ਵੀ ਅਪਡੇਟਾਂ ਰੱਖਣ ਜਾ ਰਿਹਾ ਪੁਰਾਣੀਆਂ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਅੱਜ ਉਹਨਾਂ ਦੀ ਦਸ਼ਾ ਕੀ ਕੀਤੀ ਉਹ ਵੀ ਤੁਹਾਡੇ ਸਾਹਮਣੇ ਮੈਂ ਧਰੂੰਗਾ। ਪਹਿਲਾਂ ਤੁਸੀਂ ਇਹ ਖਬਰ ਸੁਣੋ ਜਿਹੜੀ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਗੁਰੂ ਨਾਨਕ ਦੇਵ ਜੀ ਦਾ ਗੁਰਪੂਰਬ ਦੇ ਮੌਕੇ ਤੇ ਨਕਲ ਲਾਹੀ ਗਈ ਔਰ ਉਸ ਤੋਂ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਚੀਜ਼ ਦੇਖ ਕੇ ਦਿਲੀ ਦੁੱਖ ਹੁੰਦਾ ਤੇ ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਕਿ ਜਿਹੜੇ ਲੋਕ ਨੇ ਉਹ ਕਿਉਂ ਨਹੀਂ ਮੁੜਦੇ। ਇੱਕ ਲੜਕੀ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਨਕਲ ਉਤਾਰ ਰਹੀ ਹੈ, ਮਜ਼ਾਕ ਬਣਾ ਰਹੀ ਹੈ, ਤੇ ਫਿਰ ਉਸ ਲੜਕੀ ਦਾ ਅੰਜਾਮ ਕੀ ਹੋਇਆ, ਉਸ ਲੜਕੀ ਦੇ ਨਾਲ ਕੀ ਬੀਤਿਆ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ, ਵੀਡੀਓ ਦੇਖਣਾ ਬਹੁਤ ਜ਼ਰੂਰੀ ਹੈ, ਐਂਡ ਤੱਕ ਵੀਡੀਓ ਦੇਖਣਾ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰੂ ਨਾਨਕ ਦੇਵ ਦਾ ਪਿਛਲੇ ਦਿਨ ਹੀ ਇੱਕ ਵਾਇਰਲ ਹੋਈ ਹੈ ਵੀਡੀਓ, ਜਿਹਦੇ ਵਿੱਚ ਉਹ ਕੁੜੀ ਨੇ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਯਾਨੀ ਚੋਲਾ ਪਾਇਆ ਤਾਂ ਉਹਦਾ ਮੁੱਛਾਂ ਦਾੜੀ ਲਾ ਕੇ ਬਿਲਕੁਲ ਯਾਨੀ ਨਕਲ ਮਾਰ ਦਿੱਤੀ ਗੁਰੂ ਸਾਹਿਬ ਦੀ, ਤਾਂ ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਭਾਣਾ ਵਰਤ ਗਿਆ। ਇਹ ਗੁਰੂ ਸਾਹਿਬ ਦੀ ਮਹਿਮਾ ਕਹਿ ਰਹੇ ਨੇ ਲੋਕ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਸੁਣਾਉਣ ਵੀ ਜਾ ਰਿਹਾ। ਜਿਹੜੇ ਬੰਦੇ ਨੇ ਸਾਥ ਦਿੱਤਾ ਸੀ ਉਸ ਬੰਦੇ ਦੀ ਯਾਨੀ ਕਹਿ ਸਕਦੇ ਆਪਾਂ ਉਹ ਚੜ੍ਹਾਈ ਕਰ ਗਏ ਨੇ, ਮੌਤ ਹੋ ਗਈ ਹੈ। ਔਰ ਜਿਹੜੀ ਉਹ ਕੁੜੀ ਹੈ ਉਹ ਵੀ ਪਾਗਲ ਹੋ ਚੁੱਕੀ ਹੈ। ਕਿਵੇਂ ਹੋ ਚੁੱਕੀ ਹੈ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਗੁਰੂ ਸਾਹਿਬ ਦੀ ਜਿਹਨੇ ਜਿਹਨੇ ਨਕਲ ਕੀਤੀ ਆ ਉਹ ਤੁਹਾਡੇ ਸਾਹਮਣੇ ਮੈਂ ਹੋਰ ਵੀ ਅਪਡੇਟਾਂ ਰੱਖਣ ਜਾ ਰਿਹਾ ਪੁਰਾਣੀਆਂ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਅੱਜ ਉਹਨਾਂ ਦੀ ਦਸ਼ਾ ਕੀ ਕੀਤੀ ਉਹ ਵੀ ਤੁਹਾਡੇ ਸਾਹਮਣੇ ਮੈਂ ਧਰੂੰਗਾ। ਪਹਿਲਾਂ ਤੁਸੀਂ ਇਹ ਖਬਰ ਸੁਣੋ ਜਿਹੜੀ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਗੁਰੂ ਨਾਨਕ ਦੇਵ ਜੀ ਦਾ ਗੁਰਪੂਰਬ ਦੇ ਮੌਕੇ ਤੇ ਨਕਲ ਲਾਹੀ ਗਈ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਵੱਡੀ ਜਿਹੜੀ ਸਜ਼ਾ ਮਿਲੀ ਆ ਉਹ ਸੁਣ ਲਓ। ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੀ ਹੋਰ ਵੀ ਬੰਦਿਆਂ ਨੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਉਹਨਾਂ ਦੀ ਨਕਲ ਉਤਾਰੀ ਹੈ, ਉਹਨਾਂ ਦੇ ਨਾਲ ਨਾਲ ਕੀ ਬੀਤੀ ਹੈ ਤੇ ਤੁਹਾਡੇ ਸਾਹਮਣੇ ਕਰੂੰਗਾ, ਉਹ ਵੀ ਬੜੀ ਅਹਿਮ ਗੱਲ ਆ। ਪਹਿਲਾਂ ਇਹਨੂੰ ਸੁਣ ਲਓ।
ਇਸ ਦੇ ਪਿੱਛੇ ਪਰਮਾਤਮਾ ਦੀ ਕੋਈ ਮਰਜ਼ੀ ਹੈ ਜਾਂ ਕੋਈ ਹੋਰ ਕਾਰਨ ਹੈ ਕਿ ਅਜਿਹਾ ਭਾਣਾ ਵਰਤ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਦਰਅਸਲ ਦੇ ਵਿੱਚ ਇਹ ਜਿਹੜੀ ਜਾਣਕਾਰੀ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਗੁਰਪੁਰਬ ਦੇ ਮੌਕੇ ਰਚੇ ਗਏ ਸਵਾਂਗ ਦੀ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋਈ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਸ਼ਖਸ ਹੈ ਜੋ ਕਿ ਦਾੜ੍ਹੀ ਲਗਾ ਕੇ ਤੇ ਵਸਤਰ ਪਹਿਨ ਕੇ ਹੂਬਹੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੁਆਂਗ ਰਚਾ ਰਿਹਾ ਸੀ। ਇਹ ਵੀਡੀਓ ਮਿੰਟਾਂ ਦੇ ਵਿੱਚ ਹੀ ਵਾਇਰਲ ਹੋ ਜਾਂਦੀ ਹੈ ਤੇ ਸਿੱਖ ਸਮਾਜ ਗੁੱਸੇ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਸਿੱਖ ਕੌਮ ਜਾਂ ਫਿਰ ਸਿੱਖਇਜ਼ਮ ਦੇ ਵਿੱਚ ਐਸੀ ਕਿਸੇ ਨੂੰ ਵੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਕਿ ਕੋਈ ਵੀ ਗੁਰੂ ਮਹਾਰਾਜ ਦਾ ਸਵਾਂਗ ਰਚਾ ਸਕੇ। ਪਰ ਇਹ ਹੋਇਆ ਕਿੱਦਾਂ, ਇਸ ਦੇ ਵਿੱਚ ਬਾਅਦ ਚ ਜਾਂਦੇ ਹਾਂ, ਪਰ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਰਅਸਲ ਦੇ ਵਿੱਚ ਇਹ ਜਿਹੜਾ ਸਵਾਂਗ ਰਚਾਇਆ ਗਿਆ ਸੀ, ਸ਼ਹਿਰ ਸ਼ਹਿਡੋਲ ਮੱਧ ਪ੍ਰਦੇਸ਼ ਦੇ ਵਿੱਚ ਸੀ ਤੇ ਸਿੰਧੀ ਸਮਾਜ ਦੇ ਵੱਲੋਂ ਇਹ ਸਮਾਗਮ ਬਾਬਾ ਨਾਨਕ ਦੇ ਗੁਰਪੁਰਬ ਮੌਕੇ ਕਰਾਇਆ ਗਿਆ ਸੀ। ਤੇ ਹੁਣ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਸਮਾਗਮ ਨੂੰ ਕਰਵਾਉਣ ਵਾਲੀ ਪ੍ਰਬੰਧਕੀ ਕਮੇਟੀ ਦੇ ਸੈਕਟਰੀ ਕ੍ਰਿਸ਼ਨ ਸੋਨਪਾਲ ਦੀ ਮੌਤ ਹੋ ਗਈ ਹੈ। ਜੀ ਹਾਂ, ਤੁਸੀਂ ਠੀਕ ਸੁਣਿਆ, ਪ੍ਰਬੰਧਕੀ ਕਮੇਟੀ ਦੇ ਸੈਕਟਰੀ ਕ੍ਰਿਸ਼ਨ ਸੋਨਪਾਲ ਦੀ ਹਾਰਟ ਅਟੈਕ ਦੇ ਨਾਲ ਅਚਾਨਕ ਮੌਤ ਹੋ ਗਈ ਹੈ। ਇਹ ਉਹੀ ਕ੍ਰਿਸ਼ਨ ਸੋਨਪਾਲ ਨੇ ਜਿਹੜੇ ਕਿ ਬਾਬਾ ਨਾਨਕ ਦੇ ਸਵਾਂਗ ਰਚਣ ਵਾਲੇ ਦੇ ਬਿਲਕੁਲ ਕਰੀਬ ਸੀ। ਹੁਣ ਇਹ ਕਿਸ ਤਰੀਕੇ ਦੇ ਨਾਲ ਹੋਇਆ, ਕਿਉਂ ਹੋਇਆ, ਇਹ ਬਾਅਦ ਦਾ ਵਿਸ਼ਾ ਹੈ ਤੇ ਜਾਂਚ ਦਾ ਵੀ ਵਿਸ਼ਾ ਹੈ। ਪਰ ਸਭ ਤੋਂ ਪਹਿਲਾਂ ਜਾਂ ਸਭ ਤੋਂ ਪਹਿਲੀ ਨਜ਼ਰੇ ਜੇਕਰ ਕੋਈ ਇਸ ਖਬਰ ਨੂੰ ਸੁਣਦਾ ਤਾਂ ਇਹੀ ਕਹਿੰਦੇ ਆ ਕਿ ਇਸ ਤਰੀਕੇ ਦੇ ਨਾਲ Guru Nanak ਦੇਵ ਜੀ ਦਾ ਸਵਾਂਗ ਰਚਾਇਆ ਗਿਆ ਤਾਂ ਪ੍ਰਮਾਤਮਾ ਨੇ ਇਹ ਜਿਹੜੀ ਸਜ਼ਾ ਇਹ ਦੇ ਦਿੱਤੀ ਹੈ, ਸਾਰੇ ਇਹੀ ਕਹਿੰਦੇ ਨੇ। ਹੁਣ ਦੂਸਰੀ ਖਬਰ ਇਸ ਦੇ ਨਾਲ ਹੀ ਜੁੜਦੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਜਿਸ ਸ਼ਖਸ ਨੇ ਸ਼੍ਰੀ Guru Nanak ਦੇਵ ਜੀ ਦਾ ਸਵਾਂਗ ਰਚਾਇਆ ਸੀ, ਰਚਿਆ ਸੀ, ਜਿਸਨੇ ਜਿਸਨੇ ਦਾੜ੍ਹੀ ਮੁੱਛ ਲਗਾਈ ਸੀ, ਉਸ ਤਰੀਕੇ ਦੇ ਵਸਤਰ ਪਹਿਨੇ ਸੀ, ਉਹ ਹੋਰ ਕੋਈ ਨਹੀਂ ਬਲਕਿ ਇੱਕ ਨਾਬਾਲਿਗ ਕੁੜੀ ਸੀ। ਤੇ ਜਾਣਕਾਰੀ ਤੇ ਖਬਰ ਇਹ ਹੈ ਕਿ ਇਹ ਨਾਬਾਲਿਗ ਕੁੜੀ ਵੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡਿਪਰੈਸ਼ਨ ਦੇ ਵਿੱਚ ਚੱਲ ਰਹੀ ਹੈ। ਡਿਪਰੈਸ਼ਨ ਇੰਨਾ ਹੈ ਕਿ ਬੱਚੀ ਨਾ ਤਾਂ ਕਿਸੇ ਨਾਲ ਗੱਲ ਕਰ ਰਹੀ ਹੈ ਤੇ ਨਾ ਹੀ ਸਕੂਲ ਜਾ ਸਕਦੀ ਹੈ। ਇਸ ਹੱਦ ਤੱਕ ਇਸ ਲੜਕੀ ਦੀ
ਇਹ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਗੁਰੂ ਸਾਹਿਬ ਨੇ ਭਾਣਾ ਵਰਤਾ ਦਿੱਤਾ। ਹੁਣ ਗੱਲ ਕਰਦੇ ਆਂ ਤਾਂ ਤੁਸੀਂ ਸੁਣ ਲਈ ਆ ਵੀ ਜਿਹੜੇ ਬੰਦੇ ਨੇ ਉਹਦਾ ਸਾਥ ਦਿੱਤਾ ਉਹਦੀ ਤਾਂ ਮੌਤ ਹੋ ਚੁੱਕੀ ਹੈ, ਔਰ ਦੂਜਾ ਕੁੜੀ ਦੀ ਗੱਲ, ਉਹ ਬੇਹੱਦ ਜ਼ਿਆਦਾ ਪਾਗਲ ਹੋ ਚੁੱਕੀ ਹੈ। ਤਾਂ ਉਹ ਇੱਕ ਸਕੂਲ ਜਾਂਦੀ ਕੁੜੀ ਸੀਗੀ ਜਿਹੜੀ ਹੁਣ ਸਕੂਲ ਵੀ ਨਹੀਂ ਜਾ ਪਾ ਰਹੀ, ਨਾ ਕਿਸੇ ਨਾਲ ਗੱਲ ਕਰਦੀ ਹੈ, ਪਾਗਲਾਂ ਵਾਲੀ ਅਵਸਥਾ ਦੇ ਵਿੱਚ ਉਹ ਜਾ ਚੁੱਕੀ ਹੈ। ਦੂਜੀ ਗੱਲ, ਗੁਰੂ ਸਾਹਿਬ ਦੀਆਂ ਨਕਲਾਂ ਕਰਨ ਵਾਲੇ ਪਿੱਛੇ ਨੂੰ ਜਾਈਏ ਤਾਂ ਡੇਰਾ ਮੁਖੀ ਰਾਮ ਰਹੀਮ ਦਾ ਚਿਹਰਾ ਸਾਹਮਣੇ ਆਉਂਦਾ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਬਸਤਰ ਪਾ ਕੇ ਬਾਜ ਆਪਦੇ ਹੱਥ ਉੱਤੇ ਬਿਠਾ ਕੇ ਬਿਲਕੁਲ ਇੱਕ ਕਾਪੀ ਕਰ ਦਿੱਤਾ ਸੀ ਵੀ ਮੈਂ ਅੱਜ ਦਾ ਜਿਹੜਾ ਕਿ ਗੁਰੂ ਆ। ਇੱਕ ਇਹ ਕੋਸ਼ਿਸ਼ ਕੀਤੀ ਸੀ ਉਹਨੇ ਆਪਣੇ ਬੰਨਿਓ ਕਿ ਮੈਨੂੰ ਲੋਕ ਉਹ ਗੁਰੂ ਮੰਨਣ ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਿਆ। ਉਹ ਤਾਂ ਬਹੁਤ ਹੀ ਉੱਚ ਕੋਟੀ ਦੇ ਮਾਲਕ ਸੀ, ਬੜੀ ਉੱਚੀ ਪਦਵੀ ਦੇ ਮਾਲਕ ਸੀ, ਜਿਨ੍ਹਾਂ ਨੇ ਪਹਿਲਾਂ ਤਾਂ ਚਾਰ ਪੁੱਤ ਵਾਰੇ, ਫੇਰ ਪੰਜਵਾਂ ਬਾਪ ਵਾਰਿਆ, ਛੇਵੀਂ ਮਾਂ ਵਾਰੀ ਤੇ ਫਿਰ ਸੱਤਵਾਂ ਆਪ ਵਾਰਿਆ। ਤਾਂ ਇਹ ਸਾਡੇ ਗੁਰੂ ਦੀ ਕਹਾਣੀ ਹੈ। ਸਾਡੇ ਸਿੱਖਾਂ ਦਾ ਜਿਹੜਾ ਇਤਿਹਾਸ ਹੈ ਬੜਾ ਡੂੰਘਾ ਤੇ ਬੜਾ ਲੰਬਾ ਚੌੜਾ ਕਹਿ ਸਕਦੇ ਆ। ਇਹਦੀ ਹੱਦ ਤੱਕ ਜਾਣਾ ਬੜਾ ਮੁਸ਼ਕਲ ਜਿਹਾ ਕੰਮ ਹੈ, ਕਿਉਂਕਿ ਐਡੀਆਂ ਐਡੀਆਂ ਕੁਰਬਾਨੀਆਂ ਆਪਾਂ ਸਿਰਫ ਮੂੰਹ ਦੇ ਵਿੱਚੋਂ ਕਹਿ ਸਕਦੇ ਆ, ਦੇਣ ਵਾਲੀ ਜਿਹੜੀ ਗੱਲ ਹੈ, ਉਹ ਤਾਂ ਫਿਰ ਉਦੋਂ ਹੀ ਪਤਾ ਲੱਗਦਾ ਜਦੋਂ ਕੋਈ ਜੰਗ ਦੇ ਮੈਦਾਨ ਨੂੰ ਤੁਰ ਜਾਂਦਾ ਤੇ ਜਾਂ ਫਿਰ ਕੋਈ ਆਪਣੀ ਕੌਮ ਦੇ ਬਚਾਉਣ ਨੂੰ ਨਿਕਲ ਜਾਂਦਾ, ਤਾਂ ਫਿਰ ਉੱਥੇ ਆ ਕੇ ਪਤਾ ਲੱਗਦਾ ਕੌਣ ਸਿੱਖ ਆ ਤੇ ਕੌਣ ਗੁਰੂ ਆ ਤੇ ਕੌਣ ਸਿੱਖਾਂ ਦਾ ਇਤਿਹਾਸ ਰਚਣ ਵਾਲਾ। ਤਾਂ ਜਿਨ੍ਹਾਂ ਨੇ ਇਹ ਇਤਿਹਾਸ ਰਚਿਆ, ਉਹਨਾਂ ਦੀਆਂ ਨਕਲਾਂ ਲਾਹੁਣ ਵਾਲਿਆਂ ਦਾ ਹਸ਼ਰ ਕੀ ਹੋ ਰਿਹਾ। ਇਹ ਹੁਣ ਦੇ ਜਿਹੜੇ ਹੋਰ ਲੋਕ ਨੇ ਜਿਹੜੇ ਸਿੱਖ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਸਿੱਖ ਧਰਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਚਾਹੇ ਸਰਕਾਰਾਂ ਹੋਣ ਚਾਹੇ ਕੋਈ ਹੋਰ ਹੋਵੇ, ਤਾਂ ਮੈਂ ਕਹਿੰਦਾ ਉਹਨਾਂ ਨੂੰ ਸਿੱਖ ਲੈਣੀ ਚਾਹੀਦੀ ਹੈ ਇਹਨਾਂ ਗੱਲਾਂ ਤੋਂ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਇਹ ਵਰਤਾਰੇ ਕੀਤੇ, ਉਹਨਾਂ ਦੇ ਨਾਲ ਜਿਹੜੀਆਂ ਵਾਪਰ ਰਹੀਆਂ, ਉਹ ਅੱਜ ਦੀਆਂ ਮੌਜੂਦਾ ਤੁਹਾਡੇ ਸਾਹਮਣੇ ਗੱਲਾਂ ਨੇ, ਨਾ ਕਿ ਕੋਈ ਕਹਾਣੀ ਆ ਪੁਰਾਣੀ, ਨਾ ਕੋਈ ਦੱਸੀ ਪੁੱਛੀ ਗੱਲ ਹੈ, ਇਹ ਬਿਲਕੁਲ ਤੁਹਾਡੇ ਸਾਹਮਣੇ ਵਾਪਰੀ ਹੈ। ਔਰ ਦੂਜੀ ਗੱਲ, ਪਿੱਛੇ ਜੇ ਇੱਕ ਨੌਜਵਾਨ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢੀਆਂ ਤਾਂ ਇੱਕ ਸਿੰਘ ਵੰਨੀਓਂ ਉਹਦਾ ਸੋਧਾ ਲਾਇਆ ਗਿਆ, ਉਹਦੇ ਵਿੱਚ ਉਹਦੀ ਕੂਹਣੀ ਪਾੜ ਦਿੱਤੀ ਗਈ, ਉਹਦੀ ਢੂਹੀ ਪਾੜ ਦਿੱਤੀ ਗਈ ਤੇ ਉਹਦਾ ਸਿਰ ਵੀ ਪਾਟ ਗਿਆ, ਲੀਰੋ ਲੀਰ ਕਰ ਦਿੱਤਾ। ਤਾਂ ਉਹ ਸ਼ਖਸ ਦੀ ਜਿਹੜੀ ਹਾਲਤ ਸੀ ਉਹ ਬੜੀ ਨਾਜ਼ੁਕ ਤੁਹਾਡੇ ਸਾਹਮਣੇ ਨਜ਼ਰ ਆਈ ਸੀ। ਤੇ ਹੋਇਆ ਕਿਵੇਂ ਸੀ, ਇੱਕ ਦਿਨ ਉਹਨੇ ਗੁਰੂ ਨੂੰ ਗਾਲਾਂ ਕੱਢੀਆਂ, ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨਾਂ ਦੀ ਮਾਤਾ ਬਾਰੇ ਵੀ ਪੁੱਠਾ ਬੋਲਿਆ। ਮੈਂ ਵੀਡੀਓ ਪਾਈ ਹੋਈ ਹੈ, ਬੇਅਦਬੀਆਂ ਤੇ ਵੀ ਮੈਂ ਬੜੀਆਂ ਪਾਈਆਂ, ਪਰ ਉਹ ਸ਼ਖਸ ਦੇ ਨਾਲ ਜਦੋਂ ਸਿੰਘ ਨੇ ਸੋਧਾ ਲਾਇਆ ਉਹ ਹਸਪਤਾਲ ਪਹੁੰਚ ਜਾਂਦਾ। ਉਸ ਤੋਂ ਬਾਅਦ ਉਹਦੀ ਘਰਵਾਲੀ ਦਾ ਬਿਆਨ ਆਉਂਦਾ ਵੀ ਇਹਨਾਂ ਨੇ ਨਜਾਇਜ਼ ਕੁੱਟਿਆ। ਦੂਜੇ ਦਿਨ ਖਬਰ ਆਉਂਦੀ ਹੈ ਵੀ ਬੰਦਾ ਉਹ ਬਿਲਕੁਲ ਨਾਜ਼ੁਕ ਹਾਲਤ ਦੇ ਵਿੱਚ ਆ। ਇਹ ਸਾਡੇ ਗੁਰੂ ਦਾ ਜਿਹੜਾ ਭਾਣਾ, ਇਹ ਬੜਾ ਹੀ ਅਜੀਬੋ ਗਰੀਬ ਹੈ, ਆਪਣੇ ਆਪ ਦੇ ਵਿੱਚ ਇੱਕ ਮਾਇਆ ਵੀ ਹੈ, ਇੱਕ ਚਮਤਕਾਰ ਕਹਿ ਸਕਦੇ ਆ ਪ੍ਰਮਾਤਮਾ ਦਾ, ਕਿਉਂਕਿ ਪ੍ਰਮਾਤਮਾ ਉਹ ਸ਼ਕਤੀ ਹੈ ਜਿਹਦੇ ਨਾਲ ਇੱਕ ਇਨਸਾਨ ਦਾ ਟੱਕਰ ਲੈਣਾ ਬੜਾ ਅਸੰਭਵ ਕੰਮ ਹੈ। ਤਾਂ ਫਿਰ ਵੀ ਲੋਕ ਸਾਡੀ ਧਰਤੀ ਦੇ ਜੀਵ ਜਿਹੜੇ ਉਹਨਾਂ ਦੇ ਬਣਾਏ ਹੋਏ ਪ੍ਰਮਾਤਮਾ ਦੇ, ਉਹ ਅੱਜ ਵੀ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਸਮਝਦੇ, ਕਿਉਂ ਨਹੀਂ ਇਹਨਾਂ ਗੱਲਾਂ ਤੋਂ ਬਾਜ਼ ਆਉਂਦੇ? ਜਦੋਂ ਤੁਹਾਡੇ ਸਾਹਮਣੇ ਇਹ ਘਟਨਾਵਾਂ ਵਾਪਰਦੀਆਂ ਨੇ, ਤੁਸੀਂ ਫੇਰ ਵੀ ਇਹਨਾਂ ਗੱਲਾਂ ਨੂੰ ਮੂਹਰੇ ਰੱਖਦੇ ਹੋ, ਇਹਨਾਂ ਦਾ ਮਜ਼ਾਕ ਬਣਾ ਦਿੰਦੇ ਹੋ ਕਿ ਅੱਜ ਅਸੀਂ ਗੁਰੂ ਦਾ ਰੂਪ ਧਾਰ ਲਿਆ ਜੀ, ਫਲਾਨਾ ਕਰਤਾ ਜੀ, ਤੇ ਉਹਦਾ ਹਸ਼ਰ ਕੀ ਹੁੰਦਾ। ਇਹ ਅੱਜ ਦੀ ਵੀਡੀਓ ਤੋਂ ਇਹ ਲੋਕ ਸਮਝਣ ਜਿਹੜੇ ਲੋਕ ਸਾਡੇ ਸਿੱਖ ਸਮਾਜ ਨੂੰ ਟਾਰਗੇਟ ਕਰਦੇ ਨੇ ਤੇ ਜਾਂ ਫਿਰ ਗੁਰੂਆਂ ਦੀ ਛਵੀ ਨੂੰ ਮਾੜਾ ਨੀਵਾਂ ਦਿਖਾਉਣਾ ਕੋਸ਼ਿਸ਼ ਕਰਦੇ ਨੇ। ਇਹਦੇ ਵਿੱਚ ਇੱਕ ਮੈਸੇਜ ਜਾਂਦਾ ਕੰਗਣਾ ਰਣੌਤ ਨੂੰ, ਕਿਉਂਕਿ ਕੰਗਣਾ ਰਣੌਤ ਨੇ ਵੀ ਇੱਕ ਪਿੱਛੇ ਜੇ ਫਿਲਮ ਬਣਾਈ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਪੂਰੇ ਦੇ ਪੂਰੇ ਸਮਾਜ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੂੰ ਵੀ ਇਸ ਗੱਲ ਤੋਂ ਸਿੱਖ ਲੈਣਾ ਚਾਹੀਦਾ ਵੀ ਜਿਹੜਾ ਗੁਰੂਆਂ ਦੇ ਉੱਤੇ ਉਂਗਲ ਚੱਕਦਾ ਜਾਂ ਫਿਰ ਉਹਨਾਂ ਦੀ ਛਵੀ ਤੇ ਟਾਰਗੇਟ ਕਰਦਾ ਉਹਨਾਂ ਨੂੰ, ਤਾਂ ਉਹਨਾਂ ਦਾ ਹਸ਼ਰ ਅੱਜ ਕੀ ਹੋਇਆ। ਇਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਆ, ਕੋਈ ਪੁਰਾਣਾ ਮਾਮਲਾ ਨਹੀਂ, ਇਹ ਬਿਲਕੁਲ ਤਾਜ਼ਾ ਮਾਮਲਾ।
ਜਿਹਨੇ ਨਕਲ ਲਾਹੀ ਉਹਦਾ ਹਸ਼ਰ ਵੇਖ ਲਓ। ਉਹ ਜਿਹੜਾ ਉਹਦਾ ਸਾਥ ਦੇਣ ਵਾਲਾ ਸੈਕਟਰੀ ਸੀ, ਪ੍ਰਧਾਨ ਸੀ ਉਹਨਾਂ ਦਾ ਜਿਹੜਾ, ਉਹਦੀ ਮੌਤ ਹੋਈ ਹੈ ਤੇ ਕੁੜੀ ਟੈਨਸ਼ਨ ਦੇ ਵਿੱਚ ਚਲੀ ਗਈ ਆ, ਬੜਾ ਜ਼ਿਆਦਾ ਨਾਜ਼ੁਕ ਹਾਲਤ ਆ ਉਹਦੀ। ਤਾਂ ਹੁਣ ਇਸੇ ਤੋਂ ਪੰਜਾਬੀਓ ਸਮਝਣਾ ਚਾਹੀਦਾ ਲੋਕਾਂ ਨੂੰ ਜਿਹੜੇ ਸਿੱਖ ਸਮਾਜ ਤੇ ਉਂਗਲੀ ਚੱਕਦੇ ਨੇ। ਤਾਂ ਮੇਰੀ ਅਪੀਲ ਆ ਤੁਹਾਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾ ਦੇਣਾ ਗਰੁੱਪਾਂ ਦੇ ਵਿੱਚ, ਤਾਂ ਕਿ ਆਪਣੀ ਕੌਮ ਦੇ ਪ੍ਰਤੀ ਇਹ ਮੈਸੇਜ ਜਾਵੇ ਕਿ ਗੁਰੂਆਂ ਦੇ ਨਾਲ ਜਾਂ ਫਿਰ ਗੁਰੂਆਂ ਦੇ ਉੱਪਰ ਉਂਗਲੀ ਚੱਕਣ ਵਾਲਿਆਂ ਦਾ ਹਸ਼ਰ ਕੀ ਹੈ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਸੀ, ਉਹ ਇਹੋ ਹੀ ਗੱਲ ਕਰਦੇ ਸੀ। ਉਹਨਾਂ ਦਾ ਜਿਹੜਾ ਮੇਨ ਮੁੱਦਾ ਸੀ ਕਿ ਗੁਰੂਆਂ ਦੀ ਜਿਹੜੀ ਬੇਹੁਰਮਤੀ ਹੈ, ਬੇਅਦਬੀ ਹੈ, ਜਿਹੜਾ ਕੋਈ ਕਰੇਗਾ ਉਹਦੀ ਸਜ਼ਾ ਜਿਹੜੀ ਹੈ ਉਹ ਉਮਰ ਕੈਦ ਉਹਨੂੰ ਦਿੱਤੀ ਜਾਏਗੀ, ਲੇਕਿਨ ਉਹਦੇ ਤੇ ਅਮਲ ਹੁੰਦਾ ਸਾਨੂੰ ਨਜ਼ਰ ਨਹੀਂ ਆ ਰਿਹਾ। ਗੁਰੂਆਂ ਦੀ ਜਿਹੜੀ ਬੇਅਦਬੀ ਹੈ, ਕਦੋਂ ਤੱਕ ਅਸੀਂ ਦੇਖਦੇ ਰਵਾਂਗੇ ਤੇ ਕਦੋਂ ਤੱਕ ਹੁੰਦੀ ਰਹੇਗੀ? ਬਹੁਤ ਮਾੜੀ ਗੱਲ ਹੈ, ਬੜੇ ਦੁੱਖ ਦੀ ਗੱਲ ਹੈ ਕਿ ਲੜਕੀ ਜਿਹੜੀ ਹੈ ਨਾਬਾਲਗ ਲੜਕੀ ਹੈ, ਸ਼ਾਇਦ ਅਸੀਂ ਇਹ ਵੀ ਕਹੀਏ ਉਹਨੂੰ ਨਹੀਂ ਪਤਾ, ਲੇਕਿਨ ਜਿਹੜੇ ਲੋਕਾਂ ਨੇ ਕਰਵਾਇਆ ਹੈ, ਉਹਨਾਂ ਨੇ ਤੇ ਜਾਣਬੁੱਝ ਕੇ ਕਰਵਾਇਆ ਨਾ। ਤੇ ਅਸੀਂ ਪਹਿਲੇ ਵੀ ਦੇਖਿਆ ਕਿ ਇੱਕ ਲੜਕੀ ਨੇ ਪਹਿਲੇ ਵੀ ਗੁਰੂ ਨਾਨਕ ਦੇਵ ਜੀ ਦਾ ਇੰਝ ਹੀ ਪਹਿਨਾਵਾ ਜਿਹੜਾ ਸੀ ਉਹ ਚੀਜ਼ਾਂ ਕੀਤੀਆਂ ਤੇ ਲੜਕੀ ਉਹ ਡਿਪਰੈਸ਼ਨ ਦੇ ਅੰਦਰ ਚਲੀ ਗਈ, ਤੇ ਸੇਮ ਸਿਨੈਰੀਓ ਇਹ ਵੀ ਲੜਕੀ ਦੇ ਨਾਲ ਹੋਇਆ ਹੈ। ਤੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਗੁਰੂਆਂ ਦੀ ਜਿਹੜੀ ਬੇਅਦਬੀ ਹੈ ਉਹ ਕਰਨਾ ਕੀ ਸਹੀ ਹੈ ਤੇ ਕਦੋਂ ਤੱਕ ਅਸੀਂ ਦੇਖਦੇ ਰਵਾਂਗੇ? ਹਕੂਮਤ ਨੂੰ ਚਾਹੀਦਾ ਹੈ, ਪੰਜਾਬ ਦੀ ਸਰਕਾਰ ਨੂੰ ਚਾਹੀਦਾ ਇਹਦੇ ਤੇ ਐਕਸ਼ਨ ਲਿਆ ਜਾਏ, ਦੇਖਿਆ ਜਾਏ ਕਿ ਗੁਰੂਆਂ ਦੀ ਬੇਅਦਬੀ ਹੈ, ਇਹਨੂੰ ਕਿਵੇਂ ਅਸੀਂ ਰੋਕ ਸਕਨੇ ਹਾਂ, ਇਹਦੀ ਸਜ਼ਾ ਸਖਤ ਕੀਤੀ ਜਾਵੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।